ਮੇਰੇ ਤੇ ਅਟੈਕ ਹੋਇਆ, ਜੋ ਪੰਜਾਬ ਦੇ ਹਾਲਾਤ ਚੱਲਦੇ ਸਨ। ਮੇਰੀਆਂ ਦੋਨੋਂ ਲੱਤਾਂ 'ਚ ਏ ਕੇ ਸੰਤਾਲੀ ਦੀਆਂ ਗੋਲੀਆਂ ਲੱਗੀਆਂ। ਤਾਂ ਮੇਰੇ ਉਸ ਸਮੇਂ ਖੱਬੇ ਪਾਸੇ ਬੈਠੇ ਓਮ ਪ੍ਰਕਾਸ਼ ਲੇਖੀ ਅਤੇ ਸੱਜੇ ਪਾਸੇ ਬੈਠੇ ਹਰਿੰਦਰਪਾਲ ਸਿੰਘ ਚੀਮਾ ਮਾਰੇ ਗਏ। ਚੁਰਾਨਵੇਂ ਗੋਲੀਆਂ ਏ ਕੇ ਸੰਤਾਲੀ ਦੇ ਦੋ ਮੈਗਜ਼ੀਨ ਮੇਰੇ ਤੇ ਖਾਲੀ ਕਰਤੇ। ਸਾਡੇ ਭੈਣ ਜੀ ਨੂੰ ਉਸੇ ਦਿਨ ਹੀ ਰਾਤ ਨੂੰ ਸੁਪਨਾ ਆਉਂਦਾ ਹੈ, ਮਹਾਰਾਜ ਜੀ ਨੇ ਭੋਲੇ ਨੂੰ ਹੱਥਾਂ ਤੇ ਚੁੱਕਿਆ ਹੋਇਆ, ਪਾਣੀ ਵਗ ਰਿਹਾ ਹੈ, ਦੋ ਲਾਸ਼ਾਂ ਪਾਣੀ 'ਚ ਰੁੜੀਆਂ ਜਾ ਰਹੀਆਂ। ਇੱਕ ਵਾਰੀ ਇੱਕ ਧਾਰਮਿਕ ਸਥਾਨ ਤੇ ਗਏ ਤੇ ਕੋਈ ਬੰਦਾ ਪਾਣੀ ਵੇਚ ਰਿਹਾ ਸੀ ਤੇ ਸੰਤਾਂ ਨੇ ਉਹਦੇ ਦੋਨੇ ਹੱਥ ਫੜ ਲਏ, ਉਹ ਸਹੁਰਿਆ ਪਾਣੀ ਨਹੀਂ ਵੇਚੀਦਾ, ਤੇ ਸੰਗਤਾਂ ਨੂੰ ਕਹਿੰਦੇ ਭਾਈ ਪਾਣੀ ਪੀਓ। ਤੇ ਮਹਾਰਾਜ ਜੀ ਨੇ ਦੋਨੋਂ ਹੱਥਾਂ ਤੇ ਉਹਨੂੰ ਚੁੱਕ ਕੇ ਦਰਬਾਰ ਸਾਹਿਬ ਦੇ ਅੱਗੇ ਖੜ੍ਹ ਗਏ ਤੇ ਉਹਨਾਂ ਨੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਿਵੇਂ ਆਪਾਂ ਕਿਸੇ ਨਾਲ ਸਾਹਮਣੇ ਕਹਿੰਦੇ, ਭੂਰੀ ਵਾਲਿਆ ਤੈਨੂੰ ਕਿਸੇ ਨੇ ਨਹੀਂ ਮੰਨਣਾ ਜੇ ਮੁੰਡਾ ਮੈਂ ਮਾਂ ਬਾਪ ਨੂੰ ਵਾਪਸ ਨਾ ਕੀਤਾ। ਇਹ ਸੇਵਾ ਲਈ ਆਇਆ ਸੀ, ਇਹ ਮੈਂ ਤਾਂ ਇਹ ਬੱਚਾ ਵਾਪਸ ਕਰਨਾ। ਉਹਨਾਂ ਨੇ ਸੱਚ ਦਾ ਰਸਤਾ ਦਿਖਾਇਆ, ਉਹਨਾਂ ਨੇ ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਇਆ ਤੇ ਸਾਡੇ ਹਿੱਸੇ ਜੋ ਪਿਆਰ ਸਤਿਕਾਰ ਜੋ ਆਸ਼ੀਰਵਾਦ ਆਇਆ ਤੇ ਮੈਂ ਤਾਂ ਸ਼ਬਦਾਂ ਦੇ ਰਾਹੀਂ ਵਰਣਨ ਨਹੀਂ ਕਰ ਸਕਦਾ।
झुक झुक कर सीधा खड़ा हुआ, अब फिर झुकने का शौक नहीं। अपने ही हाथों रचा स्वयं, तुमसे मिटने का खौफ नहीं। तुम हालातों की भट्टी में जब जब भी मुझको झोंकोगे, तप तप कर सोना बनूंगा मैं। तुम मुझको कब तक रोकोगे? तुम मुझको कब तक रोकोगे? तुम मुझको कब तक रोकोगे?
ਅੱਜ ਜਿੱਥੇ ਸਵਾਮੀ ਗੰਗਾਨੰਦ ਜੀ ਭੂਰੀ ਵਾਲਿਆਂ ਦੇ ਜੀਵਨ ਬਾਰੇ ਇੱਕ ਬੱਚੇ ਜਿਹੜੀ ਫਿਲਮ ਬਣਾ ਰਹੇ ਨੇ, ਮੈਂ ਸਮਝਦਾ ਉਹਨਾਂ ਨੇ ਤਾਂ ਸਮੁੱਚੀ ਮਾਨਵਤਾ ਨੂੰ ਜ਼ਿੰਦਗੀ ਜਿਉਣ ਦੀ ਫਿਲਮ ਦਿਖਾਈ ਹੈ। ਅਸੀਂ ਮੇਰੀ ਅੱਜ ਉਮਰ ਪੈਂਹਠ ਛਿਆਹਠ ਸਾਲ ਹੈ। ਮੈਂ ਤਕਰੀਬਨ ਛੇ ਜਾਂ ਸੱਤ ਸਾਲ ਦੀ ਉਮਰ ਦੇ ਵਿੱਚ ਜਦ ਰਕਬੇ ਕੁਟੀਆ ਆਉਂਦੇ ਮਹਾਰਾਜ ਜੀ ਤਾਂ ਅਸੀਂ ਜਾਂਦੇ, ਸਾਡਾ ਸਾਰਾ ਪਰਿਵਾਰ ਕੁਟੀਆ ਜਾਂਦਾ ਤੇ ਭੂਰੀ ਵਾਲੇ ਸੰਤਾਂ ਦੀ ਜੋ ਮਹਿਮਾ, ਜੋ ਆਲੇ ਦੁਆਲੇ ਪਿੰਡਾਂ ਦੇ ਵਿੱਚ, ਚਾਹੇ ਉਹ ਮੜਿਆਣੀ ਹੈ, ਬਰਮੀ ਹੈ, ਤਲਵੰਡੀ ਹੈ, ਉੱਚੀ ਤਲਵੰਡੀ ਹੈ, ਜੋ ਵੀ ਹਰ ਪਿੰਡ ਦੇ ਵਿੱਚ ਕੁਟੀਆ ਜਿਹੜੀ ਇੱਕ ਇਕਾਂਤ ਸਥਾਨ 'ਤੇ ਬਣੀ ਹੋਣੀ, ਉੱਥੇ ਮਹਾਰਾਜ ਜੀ ਦਾ ਜਾਣਾ। ਉਸ ਸਮੇਂ ਕਬੀਰ ਜੀ ਦੀ, ਗਰੀਬਦਾਸ ਜੀ ਦੀ ਬਾਣੀ ਦੇ ਅਖੰਡ ਪਾਠ, ਲੋਕਾਂ ਇੱਕ ਵੱਖਰਾ ਮਾਹੌਲ, ਇੱਕ ਵੱਖਰਾ ਮੈਂ ਸਮਝਦਾ ਉਹ ਹੁੰਦਾ ਸੀ ਕਿ ਤੁਹਾਨੂੰ ਜੀਵਨ ਜਾਚ ਸਿਖਾਉਣੀ, ਤੁਹਾਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਣਾ। ਜਦੋਂ ਸਵਾਮੀ ਗੰਗਾਨੰਦ ਜੀ ਮਹਾਰਾਜ ਜਦ ਆਰਤੀਆਂ ਕਰਦੇ ਤਾਂ ਇੱਕ ਵੱਖਰਾ ਅਲੌਕਿਕ ਦ੍ਰਿਸ਼ ਵੀ ਹੁੰਦਾ ਸੀ ਅਤੇ ਲੋਕ ਬੜੇ ਉਹਨਾਂ ਨੂੰ ਭਾਵਪੂਰਵਕ ਸੁਣਦੇ ਅਤੇ ਉਹਨਾਂ ਨੂੰ ਆਪਣੇ ਜੀਵਨ ਦੇ ਅੰਦਰ ਗ੍ਰਹਿਣ ਕਰਦੇ ਅਤੇ ਹਜ਼ਾਰਾਂ ਨਹੀਂ, ਮੈਂ ਸਮਝਦਾ ਲੱਖਾਂ ਲੋਕ ਉਹਨਾਂ ਦੇ ਸੇਵਕ। ਅਤੇ ਮੇਰੇ ਜੀਵਨ ਦੇ ਵਿੱਚ ਮੈਨੂੰ ਯਾਦ ਹੈ, ਮੈਂ ਨੌਵੀਂ ਜਮਾਤ 'ਚ ਪੜ੍ਹਦਾ ਸੀ ਅਸੀਂ, ਮੈਂ ਤਰਲੋਚਨ ਸਿੰਘ ਸੱਗੂ ਜਿਹੜੇ ਅੱਜ ਕੱਲ੍ਹ ਕੈਨੇਡਾ ਨੇ, ਮਾਸਟਰ ਰਾਮ ਸੁਰੇਸ਼ ਕੁਮਾਰ ਜਿਹੜੇ ਇਸ ਟਾਈਮ ਐਲ ਆਈ ਸੀ ਦੇ ਵੱਡੇ ਅਫੀਸਰ ਰਹੇ, ਪਟਿਆਲਾ ਦੇ ਵਿੱਚ ਨੇ, ਅਸੀਂ ਇਕੱਠੇ ਇੱਕ ਵਾਰ ਰਾਤ ਨੂੰ ਸਾਡੇ ਮਨ ਦੇ ਵਿੱਚ, ਕਿਉਂਕਿ ਇੱਕ ਤੁਹਾਡੇ ਅੰਦਰ ਇੱਕ ਜਿਵੇਂ ਹੁੰਦਾ ਜਦ ਪਤਾ ਹੋਣਾ ਵੀ ਨੇੜੇ ਮਹਾਰਾਜ ਜੀ ਨੇ ਕਿਤੇ ਅਖੰਡ ਪਾਠ ਹੋ ਰਿਹਾ, ਅਤੇ ਅਸੀਂ, ਮੈਨੂੰ ਯਾਦ ਆ ਪੰਡੋਰੀ ਪਿੰਡ ਦੇ ਗੁਰਦੇਵ ਸਿੰਘ ਦੀ ਟੈਕਸੀ ਛੱਬੀ ਇਕਹੱਤਰ ਨੰਬਰ, ਅੱਜ ਵੀ ਉਹਨਾਂ ਦੇ ਬੱਚੇ ਜਿਉਂਦੇ ਜਾਗਦੇ ਨੇ, ਅਤੇ ਅਸੀਂ ਉਹ ਟੈਕਸੀ ਕਰਕੇ ਵਾਰ ਦੇ ਕੇ ਪਿੰਡ ਗਏ ਅਤੇ ਮਹਾਰਾਜ ਜੀ ਆਰਤੀਆਂ ਕਰ ਰਹੇ ਨੇ। ਅਸੀਂ ਤਿੰਨੋਂ ਟੈਕਸੀ ਕਰਕੇ ਗਏ, ਅਸੀਂ ਰੌਲ ਵੀ ਲਾਉਂਦੇ ਸੀ ਪਾਠ ਦੀ, ਅਤੇ ਸਾਨੂੰ ਮਹਾਰਾਜ ਜੀ ਤਿੰਨ ਉਂਗਲੀਆਂ ਖੜ੍ਹੀਆਂ ਕਰਕੇ ਕਹਿੰਦੇ ਵੀ ਕਿਉਂ ਤੀਹ ਰੁਪਈਏ ਖਰਚ ਕੇ ਆਏ, ਜਦ ਕਿ ਨਾ ਉਹ ਟੈਕਸੀ ਕਰਨ ਵਾਲੇ ਨਾ ਲੈਣ ਵਾਲੇ। ਤਾਂ ਅਸੀਂ ਚਲੋ ਮੱਥਾ ਟੇਕਿਆ ਅਸੀਂ ਬੈਠ ਕੇ, ਅਸੀਂ ਉਹ ਵਾਕਈ ਟੈਕਸੀ ਵਾਲੇ ਨੂੰ ਤੀਹ ਰੁਪਈਏ ਦਿੱਤੇ ਸੀਗੇ ਬਾਹਰ ਦੇ ਕੇ ਪਿੰਡ ਜਾਣ ਦੇ ਰਾਹ 'ਤੇ। ਅਤੇ ਮੈਂ ਸਮਝਦਾ ਉਹ ਜਿਹੜਾ ਸਮਾਂ, ਉਹ ਗੱਲਾਂ, ਮੈਂ ਬੈਠਾ, ਮੈਂ ਕੱਲ੍ਹ ਵੀ ਸੁਣਾ ਰਿਹਾ ਸੀ, ਇੱਥੇ ਬੰਦੇ ਬੈਠੇ ਸੀਗੇ, ਮੇਰੀਆਂ ਦੋਨੋਂ ਲੱਤਾਂ 'ਚ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਲੱਗੀਆਂ ਸਤਾਰਾਂ ਮਾਰਚ ਏਟੀ ਨਾਈਨ, ਮੰਡੀ ਮੁੱਲਾਂਪੁਰ ਰਾਏਕੋਟ ਰੋਡ 'ਤੇ ਮੇਰੀ ਲੋਹੇ ਦੀ ਦੁਕਾਨ ਸੀ, ਭੱਠਾ ਸੀ, ਅਤੇ ਮੇਰੇ 'ਤੇ ਅਟੈਕ ਹੋਇਆ ਜੋ ਪੰਜਾਬ ਦੇ ਹਾਲਾਤ ਚੱਲਦੇ ਸਨ। ਤਾਂ ਮੇਰੇ ਉਸ ਸਮੇਂ ਖੱਬੇ ਪਾਸੇ ਬੈਠੇ ਓਮ ਪ੍ਰਕਾਸ਼ ਲੇਖੀ ਅਤੇ ਸੱਜੇ ਪਾਸੇ ਬੈਠੇ ਹਰਿੰਦਰਪਾਲ ਸਿੰਘ ਚੀਮਾ ਮਾਰੇ ਗਏ। ਚੁਰਾਨਵੇਂ ਗੋਲੀਆਂ ਏ ਕੇ ਫੋਰਟੀ ਸੈਵਨ ਦੇ ਦੋ ਮੈਗਜ਼ੀਨ ਮੇਰੇ 'ਤੇ ਖਾਲੀ ਕਰਤੇ ਅਤੇ ਮੈਂ ਬਚ ਗਿਆ।
ਉਹ ਉਹ ਮੈਂ ਸਮਝਦਾ ਮਹਾਰਾਜ ਜੀ ਦੀ ਕਿਰਪਾ ਤੇ ਕਿ ਕਿਸ ਤਰ੍ਹਾਂ ਜੋ ਇਹ ਭਾਣਾ ਵਰਤਿਆ। ਸਾਡੇ ਭੈਣ ਪੁਰਹੀਨਾ ਪਿੰਡ ਹੈ ਹੁਸ਼ਿਆਰਪੁਰ ਦੇ ਐਂਟਰੀ ਤੋਂ ਪਹਿਲਾਂ ਖੱਬੇ ਪਾਸੇ, ਸਾਡੇ ਭੈਣ ਜੀ ਨੂੰ ਉਸੇ ਦਿਨ ਹੀ ਰਾਤ ਨੂੰ ਸੁਪਨਾ ਆਉਂਦਾ ਹੈ। ਇਹ ਮੈਨੂੰ ਘਰੇ ਭੋਲਾ ਕਹਿੰਦੇ ਆ ਕਿ ਪਿਆਰ ਦਾ ਨਾਂ, ਕਿ ਸੁੱਖ ਹੋਵੇ। ਇਹੋ ਜਿਹਾ ਸੁਪਨਾ ਆਇਆ ਕਿ ਮਹਾਰਾਜ ਜੀ ਨੇ ਭੋਲੇ ਨੂੰ ਹੱਥਾਂ 'ਤੇ ਚੁੱਕਿਆ ਹੋਇਆ, ਪਾਣੀ ਵਗ ਰਿਹਾ ਹੈ, ਦੋ ਲਾਸ਼ਾਂ ਪਾਣੀ 'ਚ ਰੁੜੀਆਂ ਜਾ ਰਹੀਆਂ। ਤੇ ਉਹਨਾਂ ਨੇ ਮੇਰੇ ਭਾਣਜੇ ਨੂੰ ਦੱਸਿਆ, ਆਮ ਹੀ ਆ ਆਪਾਂ ਲੇਡੀਜ਼ ਦੀ ਗੱਲ 'ਤੇ ਘੱਟ ਹੀ ਵਿਸ਼ਵਾਸ ਕਰਦੇ ਹਾਂ। ਤੇ ਉਹਨੇ ਕਿਹਾ ਛੱਡੋ ਬੀਬੀ ਇਹੋ ਜਿਹੀਆਂ ਗੱਲਾਂ। ਤੇ ਉਹ ਜਦ ਆਉਣ ਲੱਗਾ ਤਾਂ ਉਹਨਾਂ ਦੇ ਪਿੰਡ ਦੇ ਇੱਕ ਆਡਿਟ ਅਫੀਸਰ ਸੀ ਕੋਆਪਰੇਟਿਵ ਦੇ, ਉਹ ਲੁਧਿਆਣੇ ਦੇ ਸੀ। ਤੇ ਉਹ ਉਹਨੂੰ ਕਹਿੰਦਾ, ਉਹਦਾ ਨਾਂ ਵੀ ਭੋਲਾ ਹੀ ਆ ਕਰਦਾ, ਕਹਿੰਦਾ ਭੋਲੇ ਤੈਨੂੰ ਪਤਾ ਲੱਗਿਆ ਵੀ ਰਾਤ ਤੇਰੇ ਮਾਮੇ 'ਤੇ ਅਟੈਕ ਹੋ ਗਿਆ, ਦੋ ਬੰਦੇ ਮਰ ਗਏ, ਮਾਮਾ ਤੇਰਾ ਸੀ ਐਮ ਸੀ ਆ। ਉਹ ਘਰ ਭੱਜ ਕੇ ਜਾ ਕਹਿੰਦਾ ਬੀਬੀ ਤੂੰ ਆ ਕੀ ਸੁਪਨਾ ਕਹਿੰਦੀ ਸੀ, ਉਹ ਤਾਂ ਸੱਚ ਹੋ ਗਿਆ।
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ।
ਤੇ ਮੇਰਾ ਕਹਿਣ ਤੋਂ ਭਾਵ ਉਹ ਮਹਾਰਾਜ ਜੀ ਦੀ ਕਿਰਪਾ, ਉਹਨਾਂ ਨੂੰ ਜਦੋਂ ਵੀ ਯਾਦ ਕਰੀਏ ਉਹ ਹਾਜ਼ਰ ਨਾਜ਼ਰ ਨੇ। ਤੇ ਉਹਨਾਂ ਨੇ ਸਾਨੂੰ ਬੜਾ ਵੱਡਾ ਰਸਤਾ ਦਿਖਾਇਆ। ਤੇ ਅੱਜ ਜੇ ਮੈਂ ਕਿਸੇ ਵੀ ਫੀਲਡ ਦੇ ਵਿੱਚ ਲੱਗਿਆ ਹੋਇਆ, ਚਾਹੇ ਉਹ ਧਾਰਮਿਕ ਹੈ, ਸਮਾਜਿਕ ਹੈ, ਪੋਲੀਟੀਕਲ ਹੈ, ਤਾਂ ਉਹਨਾਂ ਦਾ ਆਸ਼ੀਰਵਾਦ ਮੈਨੂੰ ਉਹ ਵੀ ਯਾਦ ਆ। ਮੇਰੀ ਮਾਤਾ ਨੂੰ ਉਹਨਾਂ ਨੇ ਕਹਿਣਾ, ਉਹ ਬੀਬੀ ਕਿੱਥੇ ਆ, ਮੰਤਰੀ ਕਿੱਥੇ ਆ? ਤਾਂ ਬੀਬੀ ਨੇ ਕਹਿਣਾ ਵੀ ਵੀ ਸਾਡੇ ਤਾਂ ਪਿਤਾ ਜੀ ਵੋਟ ਵੀ ਨਹੀਂ ਪਾਉਣ ਜਾਂਦੇ ਕਈ ਵਾਰੀ, ਵੀ ਮੇਰੇ ਲਈ ਤਾਂ ਸਾਰਾ ਪਿੰਡ ਹੀ ਇੱਕੋ ਜਿਹਾ, ਤੇ ਤੁਸੀਂ ਸਾਡੇ ਮੁੰਡੇ ਨੂੰ ਇਹ ਕਹਿੰਦੇ ਹੋ। ਤੇ ਬੀਬੀ ਦੇਖੀ ਸੀ ਇਹਨੇ ਮੰਤਰੀ ਬਣ ਜਾਣਾ, ਇਹਨੇ ਇਹ ਬਣ ਜਾਣਾ। ਮੇਰਾ ਮਤਲਬ ਜੋ ਮਹਾਰਾਜ ਦਾ ਆਸ਼ੀਰਵਾਦ ਅੱਜ ਮੈਂ ਸਮਝਦਾ ਪਿਆਰ ਸਤਿਕਾਰ ਮੇਰੇ ਲਈ ਸਾਰਾ ਕੁਛ ਹੈ, ਜੋ ਸਮਾਜ ਵੱਲੋਂ, ਜੋ ਜਦ ਅਸੀਂ ਕੰਢੀ ਦੇ ਏਰੀਏ 'ਚ ਵੀ ਜਾਂਦੇ ਰਹੇ, ਸੰਤਾਂ ਨਾਲ ਜਾਂਦੇ ਰਹੇ, ਤੇ ਮੈਨੂੰ ਉਹ ਵੀ ਸਮਾਂ ਯਾਦ ਹੈ ਜਦ ਮਹਾਰਾਜ ਜੀ ਰਕਵੇ ਗੁਰਦਿਆਲ ਸਿੰਘ ਦਾ ਸਕੂਟਰ ਮੰਗਣਾ, ਸਿੱਧੂ ਪਰਿਵਾਰ ਤੇ ਸੰਤਾਂ ਨੇ ਪਿੱਛੇ ਬੈਠਣਾ। ਅਸੀਂ ਇੱਥੇ ਰਾਮਗੜੀਆਂ ਦੇ ਪਰਿਵਾਰ ਲੁਧਿਆਣੇ ਜਿਹੜੇ ਕਿ ਬਹੁਤ ਭਗਤ ਸੀਗੇ ਸੰਤਾਂ ਦੇ, ਉਹਨਾਂ ਦੇ ਘਰਾਂ 'ਚ ਆਉਣਾ। ਅਤੇ ਇੱਕ ਵਾਰੀ ਅਸੀਂ ਆਏ ਤਾਂ ਉੱਥੇ ਜਿਹੜੇ ਪਰਿਵਾਰਾਂ ਦੀ ਜ਼ਮੀਨ ਨਾਲ ਲੱਗਦੀ ਸੀ ਕੁਟੀਆ ਦੇ, ਕਿ ਰਕਬੇ ਆਹ ਜਿਹੜੀ ਫੋਟੋ ਹੈ ਇਹ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਨੇ ਨੀਂਹ ਪੱਥਰ ਰੱਖਿਆ ਸੜਕ ਦਾ, ਪਰ ਸੜਕ ਬਹੁਤ ਰਸਤਾ ਤੰਗ ਸੀ। ਅਸੀਂ ਆਲੇ ਦੁਆਲੇ ਜਿਹੜੇ ਜ਼ਿਮੀਂਦਾਰਾਂ ਦੇ ਘਰ ਲੱਗਦੇ ਸੀ ਜ਼ਮੀਨ ਲੱਗਦੀ ਸੀ, ਉਹਨਾਂ ਦੇ ਘਰਾਂ 'ਚ ਗਏ, ਉਹਨਾਂ ਨੂੰ ਕਿਹਾ। ਅਤੇ ਇੱਕ ਬੰਦਾ ਸੀ, ਮੈਂ ਨਾਂ ਨਹੀਂ ਲੈਂਦਾ, ਉਹਨੇ ਕਿਹਾ ਚਾਲੀ ਹਜ਼ਾਰ ਰੇਟ ਚੱਲਦਾ ਮੈਨੂੰ ਕਹਿੰਦਾ। ਉਦੋਂ ਚਾਲੀ ਹਜ਼ਾਰ ਬੜੀ ਵੱਡੀ ਗੱਲ ਸੀ, ਅੱਸੀ ਇਕਿਆਸੀ ਦੀਆਂ ਗੱਲਾਂ। ਅਤੇ ਬਾਕੀ ਮੈਨੂੰ ਮੇਰਾ ਦੋਸਤ ਸੀ ਗੁਰਸੇਵਕ ਸਿੰਘ, ਮੈਨੂੰ ਯਾਦ ਆਇਆ ਸਵੇਰੇ ਸੁਬਾਹ ਪੰਜ ਵਜੇ ਮੇਰੇ ਘਰ ਆਇਆ, ਮੈਨੂੰ ਕਹਿੰਦਾ ਭੋਲੇ ਜਿੰਨੀ ਜ਼ਮੀਨ ਚਾਹੀਦੀ ਹੈ ਲੈ ਲਓ, ਤੁਸੀਂ ਸੜਕ ਬਣਾਓ, ਮਹਾਰਾਜ ਜੀ ਦਾ ਆਦੇਸ਼ ਹੈ। ਅਤੇ ਮੇਰਾ ਮਤਲਬ ਉਹ ਸਮੇਂ ਉਦੋਂ ਬਾਅਦ ਉਹ ਵੀ ਸਾਰੇ ਠੀਕ ਹੋ ਗਏ, ਉਹ ਸੜਕ ਵੀ ਬਣੀ। ਮਹਾਰਾਜ ਗੰਗਾ ਨਾਥ ਜੀ ਦੀ ਕਿਰਪਾ, ਜਿਹੜੀ ਕੁਟੀਆ ਨੂੰ ਸੜਕ ਜਾਂਦੀ ਹੈ। Raminder Singh I A S retired, ਇੱਥੇ ਸਾਡੇ ਹੁਣ ਪਿੱਛੇ ਹੀ ਰਹਿੰਦੇ ਨੇ, ਦੋਸਤ ਨੇ। ਅਤੇ ਉਹ ਜਦ ਇੱਕ ਵਾਰੀ ਗਏ ਅਤੇ ਮੈਂ ਬੋਲਦੇ ਨੇ ਕਿਹਾ ਉੱਥੇ ਰਕਬੇ, ਮੈਂ ਕਿਹਾ ਜੀ ਇਸ ਤਰ੍ਹਾਂ ਇਹ ਸੜਕ ਦਾ ਨੀਂਹ ਪੱਥਰ ਰੱਖਿਆ ਸੀ। ਉਹ ਕਹਿੰਦੇ ਬਾਬਾ ਜੀ ਅਗਲੇ ਮਹੀਨੇ ਸੰਗਤ ਸੜਕ ਤੋਂ ਦੀ ਆਏਗੀ, ਅਤੇ ਆਈ। ਇਹ ਰਮਿੰਦਰ ਸਿੰਘ ਦੀ ਹਿੰਮਤ ਅਤੇ ਮਹਾਰਾਜ ਸਵਾਮੀ ਗੰਗਾ ਨਾਥ ਜੀ ਮਹਾਰਾਜ ਜੀ ਦੀ ਕਿਰਪਾ ਸੀ, ਵੱਡੀ ਕਿਰਪਾ। ਅਤੇ ਮੈਂ ਸਮਝਦਾ ਭੂਰੀ ਵਾਲੇ ਮਹਾਰਾਜ ਜੀ ਸੰਤਾਂ ਦੀ ਬਹੁਤ ਵੱਡੀ ਦੇਣ, ਬੜੀ ਵੱਡੀ ਮਨੁੱਖਤਾ ਨੂੰ ਨਸ਼ਿਆਂ ਤੋਂ ਰਹਿਤ ਸਮਾਜ ਸਿਰਜਣ ਦੇ ਲਈ ਉਹਨਾਂ ਨੂੰ ਜਿੱਥੇ ਮਾਤਾ ਪਿਤਾ ਦਾ ਸਤਿਕਾਰ, ਘਰਾਂ ਦਾ ਇੱਕ ਸਿਸਟਮ, ਬੱਚਿਆਂ ਦੇ ਅੰਦਰ ਤੁਸੀਂ ਇਹ ਦੇਖੋ, ਆਮ ਮਹਾਂਪੁਰਸ਼ਾਂ ਨੂੰ ਵੱਡੀ ਉਮਰ ਦੇ ਲੋਕ ਮਿਲਦੇ ਹੁੰਦੇ ਆ, ਅਤੇ ਬਚਪਨੇ ਦੇ ਵਿੱਚ ਚਾਹੇ ਉਹ ਸਾਡੇ ਦੋਸਤ ਨੇ ਕੈਨੇਡਾ ਤੋਂ, ਉਹ ਗੱਲਾਂ ਕਰਦੇ ਵੀ ਸਾਡੀ ਕੁੜੀ ਪੰਜ ਸਾਲ ਦੀ ਸੀ, ਉਹਨੇ ਜਿੱਥੇ ਮਹਾਰਾਜ ਜੀ ਹੋਣੇ ਤੇ ਭੱਜ ਕੇ ਜਾਣਾ ਕਿ ਕਿੱਥੇ ਮਹਾਰਾਜ ਜੀ ਦੇ ਦਰਸ਼ਨ ਕਰਨੇ ਮਹਾਰਾਜ ਕੋਲ। ਮਤਲਬ ਹਰ ਏਜ ਦੇ, ਹਰ ਵਰਗ ਦੇ ਲੋਕਾਂ ਨੂੰ ਪਿਆਰ ਦੇਣ ਵਾਲੇ ਸਤਿਕਾਰ। ਮੈਨੂੰ ਉਹ ਵੀ ਯਾਦ ਹੈ ਜਦ ਰਕਬੇ, ਹੁਣ ਤਾਂ ਬੜਾ ਸੋਹਣਾ ਕੁਟੀਆ ਬਣੀ ਹੈ, ਅਤੇ ਇੱਕ ਬਰਾਂਡਾ ਪਾਇਆ ਸੀ, ਜਿਹਦੇ ਘਰੇ ਦਸ ਗਾਡਰ ਪਏ, ਇਹਨਾਂ ਨੇ ਕਹਿਣਾ ਚੱਕੋ ਵੀ ਇਹਦੇ ਦੋ ਗਾਡਰ, ਜਿਹਦੇ ਘਰੇ ਵੀਹ ਬੋਰੀਆਂ ਸੀਮੈਂਟ ਦੀਆਂ ਪਈਆਂ, ਚੱਕੋ ਵੀ ਇਹਦੀਆਂ ਚਾਰ ਬੋਰੀਆਂ। ਹਰ ਇੱਕ ਨੇ ਹੱਥ ਜੋੜ ਕੇ ਲੰਬਾ ਪੈ ਕੇ ਡੰਡੌਤ ਕਰਕੇ ਕਹਿਣਾ ਬਈ ਜੀ ਸਾਡਾ ਤਾਂ ਸਾਡਾ ਘਰ ਸੰਪੂਰਨ ਹੋ ਗਿਆ ਵੀ ਮਹਾਰਾਜ ਜੀ ਨੇ ਸਾਡੀ ਸੇਵਾ ਲਾਤੀ। ਐਂ ਘਰਾਂ 'ਚ ਜਾ ਕੇ ਖੂੰਡੀ ਲੈ ਕੇ ਆਪ ਜਾ ਕੇ, ਮੈਨੂੰ ਯਾਦ ਆ ਇੱਕ ਵਾਰੀ ਇੱਕ ਧਾਰਮਿਕ ਸਥਾਨ 'ਤੇ ਗਏ ਅਤੇ ਕੋਈ ਬੰਦਾ ਪਾਣੀ ਵੇਚ ਰਿਹਾ ਸੀ, ਅਤੇ ਸੰਤਾਂ ਨੇ ਉਹਦੇ ਦੋਨੇ ਹੱਥ ਫੜ ਲਏ, ਉਹ ਸਹੁਰਿਆ ਪਾਣੀ ਨਹੀਂ ਵੇਚੀਦਾ, ਅਤੇ ਸੰਗਤਾਂ ਨੂੰ ਕਹਿੰਦੇ ਭਾਈ ਪਾਣੀ ਪੀਓ। ਅਤੇ ਮੇਰਾ ਮਤਲਬ ਉਹਨਾਂ ਨੇ ਉਹਨਾਂ ਨੂੰ ਯਾਦ ਕਰਕੇ, ਉਹਨਾਂ ਦੇ ਉਸ ਸਮੇਂ ਚੇਤੇ ਕਰਕੇ ਮਹਾਰਾਜ ਸਵਾਮੀ ਗੰਗਾ ਨਾਥ ਜੀ ਮਹਾਰਾਜ ਨੇ, ਮੈਂ ਸਮਝਦਾ ਅਖੰਡ ਪਾਠ ਵੀ ਹੋਏ ਸਾਡੇ ਘਰ ਵੀ, ਜਿੱਥੇ ਵੀ ਰਕਬੇ ਦੇ ਤਾਂ ਬਹੁਤ ਪਰਿਵਾਰ ਉਹ ਨੇ ਜਿਹੜੇ ਪਰਿਵਾਰਾਂ ਦੇ ਦਾ ਬਹੁਤ ਜ਼ਿਆਦਾ ਉਹਨਾਂ ਦੇ ਚਰਨਾਂ ਦੇ ਨਾਲ ਲਗਾਓ, ਉਹ ਜਿਹੜਾ ਪਿਆਰ ਸਤਿਕਾਰ, ਕਿਉਂਕਿ ਉਹਨਾਂ ਨੇ ਜਿਸ ਨੂੰ ਜੋ ਕਿਹਾ ਪੂਰਨ ਹੋਇਆ। ਤੁਸੀਂ ਇਹ ਦੇਖੋ, ਉਹ ਕਹਿੰਦੇ ਹੁੰਦੇ ਸੀ ਜਦ ਆਰਤੀਆਂ ਕਰਦੇ ਵੀ ਤੁਹਾਡੇ ਮਨ ਦੀ ਕੋਈ ਵੀ ਭਾਵਨਾ ਹੈ, ਤੁਸੀਂ ਰਕਬੇ ਕੁਟੀਆ ਸਾਹਿਬ ਆ ਕੇ ਪਰਿਕਰਮਾ ਕਰਕੇ ਭੋਰਾ ਸਾਹਿਬ ਅੱਗੇ ਮੱਥਾ ਟੇਕੋ, ਤੇ ਜਿਵੇਂ ਕੋਈ ਦੁਕਾਨਦਾਰ ਮਾਲ ਵੇਚਦਾ ਨਾ ਗਰੰਟੀ ਨਾਲ, ਆਏਂ ਉਹ ਕਹਿੰਦੇ ਸੀ ਉਸ ਭੂਰੀ ਵਾਲੇ ਮਹਾਰਾਜ ਜੀ ਦੀ ਕਿਰਪਾ ਕਿ ਤੁਹਾਡੇ ਸਾਰੇ ਕੰਮ ਸੰਪੂਰਨ ਹੋਣਗੇ, ਤੁਸੀਂ ਸੱਚੇ ਮਨੋਂ ਆਓ, ਮੱਥਾ ਟੇਕੋ, ਜਦ ਤੁਸੀਂ ਪਰਿਕਰਮਾ ਕਰਕੇ ਭੋਰੇ ਅੱਗੇ ਮੱਥਾ ਟੇਕੋ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਤੇ ਅਸੀਂ ਵੀ ਜਦ ਸਾਡਾ ਕੋਈ ਵੀ ਕਾਰਜ ਹੁੰਦਾ ਤੇ ਜਾਂਦੇ ਹਾਂ ਤੇ ਬੜੀ ਵੱਡੀ ਕਿਰਪਾ ਹੁੰਦੀ ਹੈ। ਅੱਜ ਮੈਂ ਸਮਝਦਾ ਜਿਹੜੇ ਦੋ ਪਿਆਰੇ ਨੌਜਵਾਨ ਤੁਸੀਂ ਮਹਾਰਾਜ ਗੰਗਾਨੰਦ ਜੀ ਨੂੰ ਯਾਦ ਕਰ ਰਹੇ ਹੋ, ਉਹਨਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਲਿਆ ਜਾਂਦਾ ਹੈ, ਕਿਉਂਕਿ ਜਿੱਥੇ ਵੀ ਜਾ ਕੇ ਅੱਜ ਦੇ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਯਾਦ ਕੀਤਾ ਤੇ ਬੜਾ ਅੱਛੀ ਗੱਲ ਹੈ, ਬੜਾ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੇ ਸੱਚ ਦਾ ਰਸਤਾ ਦਿਖਾਇਆ, ਉਹਨਾਂ ਨੇ ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਇਆ। ਤੇ ਸਾਡੇ ਹਿੱਸੇ ਜੋ ਪਿਆਰ ਸਤਿਕਾਰ, ਜੋ ਆਸ਼ੀਰਵਾਦ ਆਇਆ, ਤੇ ਮੈਂ ਤਾਂ ਸ਼ਬਦਾਂ ਦੇ ਰਾਹੀਂ ਵਰਣਨ ਨਹੀਂ ਕਰ ਸਕਦਾ। ਚੌਧਰੀ ਦੌਲਤ ਰਾਮ ਜੀ ਦਾ ਪਰਿਵਾਰ, ਉਸ ਸਮੇਂ ਚੌਧਰੀ ਸਾਹਿਬ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ, ਤੇ ਮੈਂ ਕਹਿਣ ਦਾ ਭਾਵ ਛੋਟੇ ਤੋਂ ਛੋਟੇ ਬੰਦੇ ਦਾ ਜੋ ਪਿਆਰ ਸਤਿਕਾਰ ਜੋ ਉਹਨਾਂ ਨੇ ਦਿੱਤਾ ਉਹ ਵਿਲੱਖਣ ਹੈ। ਤੇ ਅੱਜ ਉਹਨਾਂ ਦੇ ਨਾਮ ਨੂੰ ਯਾਦ ਕਰਨਾ, ਉਹਨਾਂ ਦੀ ਜੋ ਸਮੁੱਚੀ ਮਨੁੱਖਤਾ ਨੂੰ ਦੇਣ ਦਿੱਤੀ ਹੈ ਉਹਨੂੰ ਯਾਦ ਕਰਨਾ, ਤੇ ਸਾਨੂੰ ਉਹ ਸਾਰੇ ਸਮੇਂ ਯਾਦ ਨੇ ਉਹ ਸਾਡੇ ਵਿੱਚੋਂ, ਕਿਉਂਕਿ ਜਿਹੜੇ ਸੰਤਾਂ ਦਾ ਆਉਣਾ ਤੇ ਸੰਤਾਂ ਦਾ ਜਾਣਾ ਇਹ ਇਹ ਤਾਂ ਉਹਨਾਂ ਦੀਆਂ ਖੇਡਾਂ ਨੇ। ਇਹ ਸਾਡੇ ਲਈ, ਕਿਉਂਕਿ ਅਸੀਂ ਦੁਨਿਆਵੀ ਜੀਵ ਹਾਂ, ਅਸੀਂ ਜਿਹੜੀਆਂ ਰਿਸ਼ਤਿਆਂ ਦੀਆਂ ਤੰਦਾਂ ਜੁੜ ਜਾਂਦੀਆਂ ਨੇ ਸਾਡੀਆਂ, ਤੇ ਜਦੋਂ ਟੁੱਟਦੀਆਂ ਨੇ ਦੁੱਖ ਹੁੰਦਾ। ਪਰ ਜਿਹੜੇ ਸੰਤ ਹੁੰਦੇ ਨੇ, ਮਹਾਂਪੁਰਸ਼ ਨੇ, ਤੇ ਉਹ ਤਾਂ ਜਿਵੇਂ ਸੰਤ ਕਹਾਵਨ ਕਠਨ ਹੈ, ਜੋ ਖੰਡੇ ਕੀ ਧਾਰ ਡਿਗਮਗਾਏ ਗਿਰ ਪੜੇ ਨਿਸ਼ਚਲ ਉਤਰੇ ਪਾਰ। ਸੰਤ ਬਣਨਾ ਹੀ ਵੱਡੀ ਗੱਲ ਹੈ। ਤੇ ਉਹ ਉਹ ਮੈਂ ਸਮਝਦਾ ਪੂਰਨ ਉਹ ਸੰਤ ਸਨ, ਉਹ ਮਹਾਂਪੁਰਸ਼ ਸਨ ਜਿਨ੍ਹਾਂ ਨੇ ਸਾਨੂੰ ਇੱਕ ਸਮੁੱਚੇ ਸਮਾਜ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਇਆ। ਸੰਤ ਦਾ ਜਿਹੜਾ ਰੁਤਬਾ, ਸੰਤ ਦਾ ਜਿਹੜਾ ਸਤਿਕਾਰ ਹੈ, ਸੰਤ ਦਾ ਜਿਹੜਾ ਮਹਿਮਾ ਵਾ ਬੜੀ ਉੱਚੀ ਸੁੱਚੀ ਹੈ, ਤੇ ਉਹਨਾਂ ਦੀ ਬੜੀ ਵੱਡੀ ਦੇਣ ਹੈ ਮਨੁੱਖਤਾ ਨੂੰ। ਮੈਂ ਤਾਂ ਇਹ ਕਹੂੰਗਾ ਕਿ ਮੈਂ ਜੇ ਅੱਜ ਜਿਉਂਦਾ ਜਾਗਦਾ ਬੈਠਾ ਤਾਂ ਮਹਾਰਾਜ ਗੰਗਾ ਨਾਥ ਜੀ ਦੀ ਕਿਰਪਾ ਸਦਕਾ, ਉਹਨਾਂ ਦੇ ਆਸ਼ੀਰਵਾਦ ਸਦਕਾ, ਉਹਨਾਂ ਨੇ ਉਹਨਾਂ ਦੀ ਦੇਣ ਹੈ ਕਿ ਮੈਂ ਜਿਉਂਦਾ, ਕਿਉਂਕਿ ਚੁਰਾਨਵੇਂ ਗੋਲੀਆਂ ਮੇਰੇ ਤੇ ਚੱਲੀਆਂ ਮੈਨੂੰ ਮਾਰਨ ਲਈ। ਤੇ ਵਿਚਾਰੇ ਇਹ ਵੀ ਦੁੱਖ ਹੈ, ਬਹੁਤ ਵੱਡਾ ਦੁੱਖ ਹੈ ਕਿ ਮੇਰੇ ਸਾਥੀ ਹਰਿੰਦਰਪਾਲ ਸਿੰਘ ਚੀਮਾ ਤੇ ਓਮ ਪ੍ਰਕਾਸ਼ ਲੇਖੀ ਮਾਰੇ ਗਏ। ਤੇ ਜੇ ਕੋਈ ਕਸੂਰ ਸੀ ਤਾਂ ਉਹ ਮੇਰਾ ਸੀ, ਜਿਹੇ ਜਿਹੇ ਸਮੇਂ ਦੀਆਂ ਗੱਲਾਂ। ਤੇ ਚਲੋ ਉਹਨਾਂ ਲੋਕਾਂ ਦੀ ਜੈਸੀ ਸੋਚ ਸੀ ਜਿਨ੍ਹਾਂ ਨੇ ਇਹੋ ਜਿਹਾ ਕੁਛ ਕੀਤਾ, ਪਰ ਉਹਨਾਂ ਸਾਥੀਆਂ ਦਾ ਜਾਣਾ ਵੀ ਵੱਡੇ ਦੁੱਖ ਦੀ ਗੱਲ ਹੈ। ਅਸੀਂ ਤਾਂ ਛੋਟੇ ਛੋਟੇ ਸੀ, ਦਹੇੜੂ ਪਿੰਡ ਹੈ ਖੰਨੇ ਕੋਲ, ਤੇ ਨੀਵੀਂ ਤਲਵੰਡੀ ਦਾ ਲੜਕਾ ਉਸ ਟਾਈਮ ਜਿਹੜੇ ਬਿਜਲੀ ਦੇ ਕਨੈਕਸ਼ਨ ਨਹੀਂ ਸੀ ਹੁੰਦੇ, ਕਿਤੇ ਮੋਟਰਾਂ 'ਤੇ ਬਿਜਲੀ ਸੀ ਤਾਂ ਮੋਟਰਾਂ ਤੋਂ ਕਨੈਕਸ਼ਨ ਲੈ ਕੇ ਜਿੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਤਾਂ ਉੱਥੇ ਉਹਦਾ ਕਨੈਕਸ਼ਨ ਜੋੜਨਾ ਤਾਂ ਕਿ ਦੋ ਤਿੰਨ ਦਿਨ ਬਿਜਲੀ ਦਾ ਚੱਲਦਾ ਰਹੇ। ਅਤੇ ਇੱਕ ਵਾਰ ਉਸ ਲੜਕੇ ਨੇ ਨੀਵੀਂ ਤਲਵੰਡੀ ਦਾ, ਜਿਹੜਾ ਬਾਅਦ 'ਚ ਨਿਹੰਗ ਸਿੰਘ ਵੀ ਬਣਿਆ, ਸਾਡਾ ਬੜਾ ਸਾਥੀ ਰਿਹਾ, ਅਤੇ ਉਹਨੇ ਉਹ ਤਾਰ ਐਸਾ ਹੱਥ ਲੱਗ ਗਿਆ ਕਿ ਕਰੰਟ ਲੱਗ ਗਿਆ ਅਤੇ ਉਹਨਾਂ ਨੂੰ ਡਾਕਟਰ ਵੀ ਕਹਿੰਦੇ ਇਹਨਾਂ ਦੀ ਮ੍ਰਿਤੂ ਹੋ ਗਈ। ਤਾਂ ਮਹਾਰਾਜ ਜੀ ਨੇ ਦੋਨੋਂ ਹੱਥਾਂ 'ਤੇ ਉਹਨੂੰ ਚੁੱਕ ਕੇ ਦਰਬਾਰ ਸਾਹਿਬ ਦੇ ਅੱਗੇ ਖੜ੍ਹ ਗਏ ਅਤੇ ਉਹਨਾਂ ਨੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਿਵੇਂ ਆਪਾਂ ਕਿਸੇ ਨਾਲ ਸਾਹਮਣੇ ਕਹਿੰਦੇ, ਭੂਰੀ ਵਾਲਿਆ ਤੈਨੂੰ ਕਿਸੇ ਨੇ ਨਹੀਂ ਮੰਨਣਾ ਜੇ ਮੁੰਡਾ ਮੈਂ ਮਾਂ ਬਾਪ ਨੂੰ ਵਾਪਸ ਨਾ ਕੀਤਾ। ਇਹ ਸੇਵਾ ਲਈ ਆਇਆ ਸੀ, ਇਹ ਮੈਂ ਤਾਂ ਇਹ ਬੱਚਾ ਵਾਪਸ ਕਰਨਾ। ਐਸੀ ਕਿਰਪਾ ਭੂਰੀ ਵਾਲਿਆਂ ਦੀ ਹੋਈ ਕਿ ਉਹ ਡੇਢ ਘੰਟੇ ਬਾਅਦ ਬੱਚਾ ਜਿਉਂਦਾ। ਉਹੀ ਡਾਕਟਰ ਜਿਹੜਾ ਮ੍ਰਿਤੂ ਕਹਿੰਦਾ ਸੀ, ਉਹੀ ਨਬਜ਼ ਨੂੰ ਹੱਥ ਫੜ ਕੇ ਕਹਿੰਦਾ ਉਹ ਠੀਕ ਠਾਕ ਹੈ ਜੀ।
ਸੱਚ ਸਾਹਮਣੇ ਰੱਖਣਾ ਅੱਜ ਜਾਂ ਕੱਲ ਜ਼ਰੂਰੀ ਸੀ। ਸਾਨੂੰ ਬੋਲਣ ਦਾ ਨਹੀਂ ਸ਼ੌਂਕ ਜੀ, ਪਰ ਆ ਗੱਲ ਜ਼ਰੂਰੀ ਸੀ।
ਅਤੇ ਉਦੋਂ ਬਾਅਦ ਕਿੰਨਾ ਲੰਮਾ ਸਮਾਂ ਅਸੀਂ ਦੇਖਦੇ ਰਹੇ, ਹੁਣ ਮੇਰਾ ਮੇਲ ਨਹੀਂ ਹੋਇਆ। ਅਤੇ ਇਹ ਉਹਨਾਂ ਦੀਆਂ ਐਸੀਆਂ ਮੈਂ ਸਮਝਦਾ ਜਿਹੜੀ ਕਿਤੇ ਨਾ ਕਿਤੇ ਮਨੁੱਖਤਾ ਨੂੰ ਜਾਂ ਜੀਵਨ ਦੇ ਵਿੱਚ ਚੱਲਦੇ ਹੋਏ ਅਤੇ ਉਹਨਾਂ ਦੇ ਜਿਹੜੇ ਇੱਕ ਦ੍ਰਿਸ਼ਟਾਂਤ ਨੇ, ਇੱਕ ਸਿੱਖਿਆ ਹੈ। ਅਤੇ ਇੱਕ ਵਾਰੀ ਦੀ ਗੱਲ ਹੈ ਕਿ ਇੱਥੇ ਪਿੰਡ ਮੁੱਲਾਂਪੁਰ ਕੋਲ ਕੁਟੀਆ ਦੇ ਵਿੱਚ ਮੇਥਿਆਂ ਵਾਲੀਆਂ ਰੋਟੀਆਂ ਅਤੇ ਮੱਖਣ ਅਤੇ ਹੋਰ ਵੀ ਸੰਤ ਸਨ, ਅਤੇ ਮਹਾਰਾਜ ਜੀ ਨੇ ਮੱਖਣ ਅਤੇ ਮੇਥਿਆਂ ਵਾਲੀ ਰੋਟੀ ਖਾ ਲਈ, ਦੂਜੇ ਸੰਤਾਂ ਨੂੰ ਇਕੱਲੀ ਮੇਥਿਆਂ ਵਾਲੀ ਰੋਟੀ ਦੇ ਤੀ। ਕੋਲੇ ਲਵਲੀ ਚੌਧਰੀ ਵਰਗਾ ਬੈਠਾ ਸੀ, ਕਾਕੂ ਵਰਗਾ, ਉਹ ਕਹਿੰਦਾ ਮਹਾਰਾਜ ਭੋਰਾ ਭੋਰਾ ਮੱਖਣ ਉਹਨਾਂ ਨੂੰ ਵੀ ਦੇ ਦਿੰਦੇ।
ਉਹ ਕਹਿੰਦੇ ਵੀ ਜਿਨ੍ਹਾਂ ਨੇ ਮੇਥੇ ਵਾਲੀ ਰੋਟੀ ਖਾਧੀ ਉਹ ਡੱਬੇ ਚੱਕੀ ਜਾਂਦੇ ਆ, ਉਸ ਘਰ ਦੀ ਮੇਥੇ ਵਾਲੀ ਰੋਟੀ ਹੀ ਨਹੀਂ ਹਜਮ ਆਈ, ਵੀ ਮੈਨੂੰ ਪਤਾ ਮੈਂ ਮੱਖਣ ਕਿਵੇਂ ਹਜਮ ਕੀਤਾ। ਤੇ ਕਈ ਕਹਿਣ ਦਾ ਭਾਵ ਇੱਕ ਸਿੱਖਿਆ ਦਾ ਗੱਲਾਂ ਨੇ, ਇਹ ਇਕੱਲੀ ਮੇਥੇ ਵਾਲੀ ਰੋਟੀ ਜਾਂ ਉਹ ਨਹੀਂ, ਗੱਲ ਪਾਪ ਦੀ ਕਮਾਈ ਦੀ ਗੱਲ ਹੈ ਕਿ ਜੇ ਤੁਹਾਡੀ ਸ਼ੁੱਧ ਸੱਚੀ ਸੁੱਚੀ ਕਿਰਤ ਦੀ ਕਮਾਈ ਹੈ ਉਹਦਾ ਕੀ ਮੁੱਲ ਹੈ, ਤੇ ਪਾਪ ਦੀ ਕਮਾਈ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਤ ਦੀ ਇੱਕ ਸਾਹਮਣੇ ਉਹ ਦੱਸਤਾ ਸੀ। ਤੇ ਇਸ ਕਰਕੇ ਇਹ ਇਹ ਇੱਕ ਉਹਨਾਂ ਦਾ ਲੋਕ ਦੱਸਣ ਵਾਲੀ ਗੱਲ ਸੀ ਕਿ ਉਹ ਘਰ ਦੀ ਕਮਾਈ ਕੈਸੀ ਹੈ ਜਿਹੜਾ ਇਹੋ ਜਿਹੀਆਂ ਸੇਵਾਵਾਂ ਨੂੰ ਕਿ ਉਹ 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 ਕਰਦਾ ਉਹ ਵੀ ਪ੍ਰਵਾਨ ਨਹੀਂ ਹੋਇਆ। ਤੇ ਕਹਿੰਦੇ ਉਹ ਜਿਨ੍ਹਾਂ ਨੇ ਇਕੱਲੀ ਮੇਥੇ ਵਾਲੀ ਰੋਟੀ ਖਾਧੀ ਉਹ ਡੱਬੇ ਚੱਕੀ ਜਾਂਦੇ, ਰੋਟੀ ਵੀ ਹਜਮ ਨਹੀਂ ਆਈ, ਤੇ ਮੈਨੂੰ ਪਤਾ ਵੀ ਉਸ ਘਰ ਦਾ ਮੱਖਣ ਕਿਵੇਂ ਹਜਮ ਕੀਤਾ। ਤੇ ਇਹ ਇੱਕ ਸਿੱਖਿਆਦਾਇਕ ਹੈ। ਜੇ ਅਸੀਂ ਸੱਚੀ ਕਿਰਤ ਕਰਾਂਗੇ ਤਾਂ ਜਿਹੜਾ ਉਹ ਅੰਨ ਪਕਾਵਾਂਗੇ, ਜਿਹੜਾ ਉਹ ਉਹ ਕਮਾਈ ਕਰਕੇ ਅਸੀਂ ਮਹਾਰਾਜਾ ਨੂੰ ਆਪਣੇ ਸਤਿਗੁਰਾਂ ਨੂੰ ਅਸੀਂ ਭੋਜਨ ਛਕਾਉਂਦੇ ਹਾਂ, ਤਾਂ ਉਹਦੀ ਇੱਕ ਵੱਖਰੀ ਗੱਲ ਹੈ। ਤੇ ਜਿਸ ਤਰ੍ਹਾਂ ਮੈਂ ਕਿਹਾ ਬਹੁਤ ਉਹਨਾਂ ਦੇ ਦ੍ਰਿਸ਼ਟਾਂਤ ਜਿਵੇਂ ਉਹਨਾਂ ਨੇ, ਮੈਂ ਸਮਝਦਾ ਕਿਉਂਕਿ ਇੱਕ ਜਿਹੜਾ ਸਾਡੀਆਂ ਅੱਖਾਂ 'ਤੇ ਇੱਕ ਝਿੱਲੀ ਆਈ ਹੋਈ ਹੈ ਇਸ ਤਰ੍ਹਾਂ ਦੀ ਕਿ ਅਸੀਂ ਛੇਤੀ ਛੇਤੀ ਵਿਸ਼ਵਾਸ ਨਹੀਂ ਕਰਦੇ, ਛੇਤੀ ਛੇਤੀ ਅਸਰ ਨਹੀਂ ਕਰਦੇ, ਕਿਉਂਕਿ ਅਸਲੀ ਤਾਂ ਜੋ ਪਰਮਾਤਮਾ ਨੇ, ਉਸ ਵਾਹਿਗੁਰੂ ਨੇ, ਉਸ ਰਾਮ ਨੇ, ਉਸ ਕ੍ਰਿਸ਼ਨ ਜੀ ਨੇ ਜੋ ਮਨੁੱਖਤਾ ਨੂੰ, ਚਾਹੇ ਉਹ ਗੀਤਾ ਦੇ ਰਾਹੀਂ ਹੈ, ਚਾਹੇ ਗਰੀਬਦਾਸ ਜੀ ਦੀ ਬਾਣੀ ਦੇ ਰਾਹੀਂ ਹੈ, ਤੇ ਮਾੜੇ ਬੰਦਿਆਂ ਨੂੰ ਮਾੜੇ ਕਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿੰਨਾ ਉਹਨਾਂ ਨੇ ਸਿੱਖਿਆ ਦਿੱਤੀ ਹੈ। ਮਾੜਿਆਂ ਨੂੰ ਤਾਂ ਕਿਤੇ ਵੀ ਚੰਗਾ ਨਹੀਂ ਕਿਹਾ, ਮਾੜਿਆਂ ਨੂੰ ਮਾੜਾ ਕਿਹਾ ਤੇ ਠੋਕ ਕੇ ਕਿਹਾ, ਗੁਰਬਾਣੀ 'ਚ ਵੀ ਕਿਹਾ। ਇਸ ਕਰਕੇ ਜਿਹੜਾ ਅੱਜ ਮੈਂ ਸਮਝਦਾ ਕਿ ਆਪਾਂ ਨੂੰ ਸਾਰੇ ਆਪੋ ਆਪਣੇ ਅੰਦਰ ਝਾਤੀ ਮਾਰੀਏ। ਮੈਂ ਇੱਕ ਬੇਨਤੀ ਤੁਹਾਡੇ ਚੈਨਲ ਰਾਹੀਂ ਕਰਦਾ, ਸਵੇਰ ਤੋਂ ਸ਼ਾਮ ਤੱਕ ਦੀ ਜਿਹੜੀ ਦਿਨਚਰਿਆ ਹੈ, ਸਾਡਾ ਦਿਨ ਹੈ, ਉਹ ਕਿਸ ਤਰ੍ਹਾਂ ਦਾ ਬੀਤਿਆ। ਸੁਬਾਹ ਉੱਠੇ, ਸੁਬਾਹ ਆਪਣੇ ਸਰੀਰ ਦਾ ਜੋ ਵੀ ਅਸੀਂ ਜੰਗਲ ਪਾਣੀ ਗਏ, ਅਸੀਂ ਜੋ ਵੀ, ਅਤੇ ਉਸ ਤੋਂ ਬਾਅਦ ਅਸੀਂ ਬੋਡੀ ਨੂੰ ਟਾਈਮ ਦਿਓ, ਪਰਮਾਤਮਾ ਦਾ ਨਾਂ ਲਓ ਅਤੇ ਉਹਨੂੰ ਉਹਨੂੰ ਇੱਕ ਦਿਨਚਰਿਆ ਇੰਨੀ ਵਧੀਆ ਬਣਾਓ ਅਤੇ ਕੋਸ਼ਿਸ਼ ਕਰੋ ਵੀ ਅੱਜ ਯਾਰ ਮੈਂ ਕਿੰਨੇ ਬੰਦਿਆਂ ਨੂੰ ਖੁਸ਼ੀ ਦਿੱਤੀ ਹੈ, ਅਤੇ ਕਿਤੇ ਮੈਂ ਕਿਸੇ ਦੀ ਨਾਰਾਜ਼ਗੀ ਤਾਂ ਨਹੀਂ ਲਈ, ਕਿਸੇ ਦਾ ਦਿਲ ਦੁਖਾਇਆ ਤਾਂ ਨਹੀਂ ਅੱਜ ਮੈਂ ਸਾਰਾ ਦਿਨ। ਇਹ ਸ਼ਾਮ ਨੂੰ ਇਹ ਵੀ ਹਿਸਾਬ ਕਰਿਆ ਕਰੋ, ਜਿੱਥੇ ਪੈਸਿਆਂ ਦਾ ਹਿਸਾਬ ਕਰਦੇ ਹੋ ਨਾ ਵੀ ਅੱਜ ਕੀ ਖੱਟਿਆ ਕੀ ਕਮਾਇਆ, ਅਸਲੀ ਖੱਟਈ ਅਸਲੀ ਕਮਾਈ ਇਹ ਹੈ ਕਿ ਅੱਜ ਤੁਸੀਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ। ਜੇ ਦਿਲ ਦੁਖਾਇਆ ਤੁਸੀਂ ਘਾਟੇ ਵਾਲਾ ਸੌਦਾ ਕੀਤਾ, ਜੇ ਖੁਸ਼ੀ ਦਿੱਤੀ ਹੈ ਤਾਂ ਨਫੇ ਵਾਲਾ ਕੀਤਾ, ਤੇ ਫਿਰ ਨਫੇ ਵਾਲਾ ਕਰੋ ਯਾਰ।
ਜੇ ਅਸੀਂ ਇਤਿਹਾਸ ਨੂੰ ਪਿਆਰ ਕਰਨ ਦੀ ਗੱਲ ਕਰੀਏ, ਇਤਿਹਾਸ ਨੂੰ ਯਾਦ ਕਰੀਏ, ਉਹਨਾਂ ਅੱਜ ਅਸੀਂ ਸਵਾਮੀ ਗੰਗਾਨੰਦ ਜੀ ਦਾ ਗੱਲ ਕਰ ਰਹੇ ਹਾਂ ਨਾ, ਸਵਾਮੀ ਗੰਗਾਨੰਦ ਜੀ ਦਾ ਜੀਵਨ ਤੁਸੀਂ ਇਹ ਦੇਖੋ, ਜੋ ਉਹਨਾਂ ਦਾ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਕਿਹਾ ਵੀ ਜ਼ਮੀਨ ਲਿਖਾਉਣ ਵਾਲੀ ਗੱਲ ਹੋਈ ਘਰ ਦੀ, ਸ਼ਾਇਦ ਉਹਨਾਂ ਦੇ ਪਿਤਾ ਜੀ ਵੱਲੋਂ, ਉਹ ਕਹਿੰਦੇ ਇਹਨਾਂ ਤੇ ਕਿਸਮਤ ਸੂਈ ਦੇ ਨੱਕੇ ਜਿੰਨੀ ਜ਼ਮੀਨ ਨਹੀਂ ਇਹਨਾਂ ਦੇ ਨਾਂ 'ਤੇ ਤਾਂ ਹੋਣੀ। ਅਤੇ ਪਰ ਦੁਨੀਆ ਉਹਨਾਂ ਨੂੰ ਪੂਜਦੀ ਹੈ ਦੁਨੀਆ, ਕਿਉਂਕਿ ਸੱਚ ਦਾ ਹੋਕਾ ਦੇਣ ਵਾਲੇ ਸੀ ਸਵਾਮੀ ਗੰਗਾਨੰਦ ਜੀ ਮਹਾਰਾਜ।
ਹਰ ਕੀਮਤ ਕਰਕੇ ਅਦਾ ਸੀ, ਤੇਰੀ ਸੋਚ ਬਚਾਉਣੀ ਨਾਨਕ ਜੀ।
ਉਹਨਾਂ ਨੇ ਸੱਚ ਦਾ ਹੋਕਾ ਦਿੱਤਾ, ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਇਆ। ਅਤੇ ਇਹ ਜਿਹੜੇ ਅੱਜ ਆ ਸਾਡਾ ਟੀਵੀ dallewal T V ਹੈ, ਇਹ ਵੀ ਮੈਂ ਸਮਝਦਾ ਤੁਸੀਂ ਇੱਕ ਢੰਡੋਰਾ ਜਿਹੜਾ ਉਸ ਪਰਮਾਤਮਾ ਦੇ ਭੂਰੀ ਵਾਲੇ ਸੰਤਾਂ ਦੇ ਨਾਂ ਦਾ, ਉਹ ਇੱਕ ਢੰਡੋਰੇ ਤੋਂ ਭਾਵ ਤੁਸੀਂ ਇੱਕ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਹੋ। ਤੁਸੀਂ ਪ੍ਰਚਾਰ ਨੂੰ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਸਮਾਂ ਇਹ ਚੱਲ ਰਿਹਾ, ਤੁਹਾਡੀ ਕੀਤੀ ਗੱਲ ਦੁਨੀਆ 'ਚ ਜਾਣੀ ਹੈ। ਅਤੇ ਇਹ ਇੱਕ ਇਹ ਦੋ ਨੌਜਵਾਨ ਬੱਚੇ ਮੈਂ ਸਮਝਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਤੁਸੀਂ। ਕੰਢੀ ਦਾ ਏਰੀਆ ਤਾਂ ਭੂਰੀ ਵਾਲੇ ਸੰਤਾਂ ਦਾ ਸਾਰਾ ਹੀ ਭਗਤ ਹੈ, ਅਤੇ ਜੋ ਉਹਨਾਂ ਦੀ ਵੱਡੀ ਦੇਣ ਹੈ, ਮੈਂ ਅੱਜ ਵੀ ਦੇਖਦਾ, ਮੈਂ ਉਹਨਾਂ ਨੂੰ ਸਲੂਟ ਕਰਦਾ, ਕਿਉਂਕਿ ਮੈਂ ਸਮਾਗਮਾਂ 'ਚ ਜਾਂਦਾ, ਗੁੱਜਰ ਬਰਾਦਰੀ ਦੇ ਸਮਾਗਮ ਦੇ ਵਿੱਚ ਅੱਜ ਵੀ ਸਾਦਗੀ ਵੀ ਝਲਕਦੀ ਹੈ, ਅੱਜ ਸੱਚਾਈ ਵੀ ਝਲਕਦੀ ਹੈ, ਅੱਜ ਰਵਾਇਤਾਂ ਵੀ ਝਲਕਦੀਆਂ ਨੇ, ਅੱਜ ਸਾਡਾ ਪੁਰਾਣਾ ਸੱਭਿਆਚਾਰ ਵੀ ਝਲਕਦਾ, ਅੱਜ ਵੱਡਿਆਂ ਦਾ ਸਤਿਕਾਰ ਵੀ ਝਲਕਦਾ, ਪੰਚਾਇਤਾਂ ਦਾ ਸਤਿਕਾਰ ਵੀ ਝਲਕਦਾ। ਵੱਡਿਆਂ ਦਾ ਕਿਵੇਂ ਸਤਿਕਾਰ ਕਰਨਾ ਇਹ ਵੀ ਮੈਂ ਸਮਝਦਾ ਵੀ ਅੱਜ ਗੁੱਜਰ ਸਮਾਜ ਦੇ ਹਿੱਸੇ ਆਉਂਦਾ। ਅਤੇ ਜਦ ਤੁਸੀਂ ਤੁਸੀਂ ਕਿਤੇ ਜਾਓ, ਸ਼ਗਨ ਦੀ ਰਸਮ ਹੁੰਦੀ ਹੈ ਤਾਂ ਮੂਹਰੇ ਹੋ ਕੇ ਪੰਚਾਇਤ ਰੋਲ ਅਦਾ ਕਰਦੀ ਹੈ, ਬਾਕੀ ਸਮਾਜ ਕਿਤੇ ਨਹੀਂ ਇਸ ਤਰ੍ਹਾਂ ਦਾ ਹੁੰਦਾ। ਅਤੇ ਅਸੀਂ ਪੰਚਾਇਤਾਂ ਨੂੰ ਸਤਿਕਾਰ ਦੇਣਾ, ਵੱਡਿਆਂ ਨੂੰ ਸਤਿਕਾਰ ਦੇਣਾ, ਇਹ ਹਿੱਸੇ ਆਉਂਦਾ ਹੈ ਗੁੱਜਰ ਸਮਾਜ ਦੇ। ਅਤੇ ਮੈਂ ਇਹ ਵੀ ਵੱਡੀਆਂ ਗੱਲਾਂ ਨੇ, ਅਤੇ ਅੱਜ ਸਾਨੂੰ ਇਹ ਵੀ ਸਿੱਖਣ ਦੀ ਲੋੜ ਹੈ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਕੋਲੇ ਜ਼ਿੰਦਗੀ ਦੇ ਜਿਹੜੇ ਤਜਰਬਿਆਂ ਦੇ ਕੁਸ਼ਤੇ ਮਾਰੇ ਹੋਏ ਨੇ, ਅਤੇ ਉਹਨਾਂ ਤੋਂ ਕੰਮ ਲੈਣਾ, ਉਹਨਾਂ ਤੋਂ ਫਾਇਦਾ ਲੈਣਾ, ਉਹ ਉਹ ਉਹਨਾਂ ਤੋਂ ਕੁਛ ਗ੍ਰਹਿਣ ਕਰਨਾ, ਇਹ ਇਹ ਅਸੀਂ ਜੇ ਚੰਗੀ ਬੁੱਧੀ ਨਾਲ ਬਜ਼ੁਰਗਾਂ ਤੋਂ ਲੈ ਸਕਦੇ ਹਾਂ, ਅਤੇ ਨਹੀਂ ਤਾਂ ਉਹ ਨਾਲ ਹੀ ਲੈ ਕੇ ਚਲੇ ਜਾਂਦੇ ਨੇ। ਉਹਨਾਂ ਤੋਂ ਕਿਵੇਂ ਲੈਣਾ ਇਹਦੇ ਲਈ ਸਾਨੂੰ ਸੋਚਣਾ ਚਾਹੀਦਾ, ਕਿਉਂਕਿ ਜਦ ਬੱਚਾ ਦਾਦੇ ਕੋਲੇ ਬੈਠਦਾ, ਦਾਦੀ ਕੋਲੇ ਬੈਠਦਾ, ਦਾਦੀਆਂ ਨਾਨੀਆਂ ਮਿੰਨੀ ਵੈਦ ਹੀ ਹੁੰਦੀਆਂ ਨੇ। ਤੁਹਾਡੇ ਅੱਧੇ ਆ ਜਿਹੜਾ ਆ ਕਰੋਨਾ ਦਾ ਇਲਾਜ ਤਾਂ ਦਾਦੀਆਂ ਨਾਨੀਆਂ ਕੋਲੇ ਸਾਰੇ ਡਾਕਟਰਾਂ ਨਾਲੋਂ ਵਧੀਆ ਸੀ ਹੈ ਜੀ। ਅਤੇ ਇਸ ਕਰਕੇ ਇਹ ਇਹ ਜਿਹੜੀਆਂ ਛੋਟੀਆਂ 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 ਸਾਡੇ ਚੀਜ਼ਾਂ ਨੇ ਛੋਟੀਆਂ ਬੱਚਿਆਂ ਦੀਆਂ, ਕਿਤੇ ਨਾ ਕਿਸੇ ਪ੍ਰੋਬਲਮ ਨੇ, ਇਹ ਸਾਰੀਆਂ ਦਾ ਹੱਲ ਇਹ ਦਾਦੀਆਂ ਨਾਨੀਆਂ ਕੋਲੇ ਹੈ। ਅਤੇ ਦਾਦੀਆਂ ਨਾਨੀਆਂ ਦਾ ਸਤਿਕਾਰ ਕਰਿਆ ਕਰੋ, ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ, ਵੱਡਿਆਂ ਦਾ ਸਤਿਕਾਰ ਕਰੋ। ਅਸੀਂ ਮੈਨੂੰ ਯਾਦ ਆ, ਅਸੀਂ ਛੋਟੇ ਛੋਟੇ ਹੁੰਦੇ ਸਾਡੇ ਪਿੰਡ ਅਰਜਨ ਸਿੰਘ ਗਰੇਵਾਲ, ਅਤੇ ਜਦ ਉਹਨਾਂ ਨੂੰ ਸਾਰੇ ਬੱਚੇ ਬਾਬਾ ਜੀ ਸਤਿ ਸ੍ਰੀ ਅਕਾਲ, ਜੇ ਕਿਤੇ ਵੀ ਕਿਸੇ ਨੇ ਮਿਲਣਾ ਤਾਂ ਯਾਰ ਅੱਜ ਸਤਿ ਸ੍ਰੀ ਅਕਾਲ, ਰਾਮ ਰਾਮ। ਅੱਜ ਗੁਆਚ ਗਈ, ਅੱਜ ਸਹਿਜ ਗੁਆਚ ਗਿਆ, ਸਾਡੇ ਅੰਦਰੋਂ ਸਹਿਜ ਗੁਆਚ ਗਿਆ। ਸਹਿ ਅਸੀਂ ਸਹਿਜ ਨਾਲ ਕੋਈ ਗੱਲ ਵੀ ਨਹੀਂ ਕਰਨੀ ਚਾਹੁੰਦੇ, ਮਾਂ ਬਾਪ ਨਾਲ ਨਹੀਂ ਗੱਲ ਕਰਨੀ ਚਾਹੁੰਦੇ। ਸਹਿਜ ਦੇ ਵਿੱਚ ਸਮਾਜ 'ਚੋਂ ਸਹਿਜ ਖਤਮ ਹੋ ਗਿਆ। ਤੁਸੀਂ ਦੇਖਦੇ ਹੋ ਮਾਮੂਲੀ ਗੱਲ, ਅਖਬਾਰ ਭਰੇ ਪਏ ਨੇ ਕਿ ਗੁਆਂਢੀ ਨਾਲ ਝਗੜਾ ਹੋਇਆ ਅਤੇ ਗੋਲੀ ਮਾਰਤੀ ਜਾਂ ਉਹਦਾ ਕਤਲ ਕਰ ਦਿੱਤਾ, ਕਿਉਂਕਿ ਸਹਿਜ ਹੈ ਨਹੀਂ। ਸੁਣਨ ਦੀ ਸ਼ਕਤੀ ਖਤਮ ਹੋ ਗਈ, ਸਿਰਫ ਐਕਸ਼ਨ, ਸਹਿਜ ਖਤਮ। ਅਤੇ ਪਲੀਜ਼ ਸਹਿਜ ਸਾਨੂੰ ਗੁਰਬਾਣੀ ਸਿਖਾਉਂਦੀ ਹੈ। ਸਹਿਜ, ਸ਼ਾਂਤੀ, ਸਪਸ਼ਟਤਾ ਜਿਹੜੀ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ। ਅਤੇ ਸਹਿਜ ਨਾਲ ਗੱਲ ਕਰਾਂਗੇ ਤਾਂ ਉਹਦਾ ਹੱਲ ਨਿਕਲਦਾ, ਕਿਸੇ ਵੀ ਦੁਨੀਆ ਦੀਆਂ ਵੱਡੀਆਂ ਤੋਂ ਵੱਡੀਆਂ ਸਮੱਸਿਆਵਾਂ ਦਾ ਹੱਲ ਹੁੰਦਾ। ਅਤੇ ਇਹ ਪੈਸਾ ਪੂਸਾ ਤਾਂ ਇੱਥੇ ਹੀ ਰਹਿ ਜਾਣਾ। ਅਸਲੀ ਜੇ ਤੁਹਾਡੇ ਅੰਦਰ ਸਹਿਜ ਹੈ, ਸਤਿਕਾਰ ਹੈ, ਲੋਕਾਂ ਨੂੰ ਦੇਣ ਲਈ ਪਿਆਰ ਹੈ ਅਤੇ ਚਿਹਰੇ 'ਤੇ ਮੁਸਕਰਾਹਟ ਹੈ, ਅਤੇ ਸੂਰਜ ਜੀ ਜਿਵੇਂ ਉਹਦੇ ਚਾਰਲੀ ਚੈਂਪੀਅਨ ਦਾ ਸੀ, ਮੈਂ ਸੁਣ ਰਿਹਾ ਸੀ ਕਿ ਸੂਰਜ ਦੀ ਸ਼ਕਤੀ, ਇਹ ਵੀ ਸੂਰਜ ਵੀ ਨਸੀਬਾਂ ਵਾਲਿਆਂ ਨੂੰ, ਜਿਹੜੀਆਂ ਦਰੱਖਤਾਂ ਦੀਆਂ ਛਾਵਾਂ ਨੇ ਇਹ ਵੀ ਨਸੀਬਾਂ ਵਾਲਿਆਂ ਨੂੰ, ਬਜ਼ੁਰਗ ਜਿਹਦੇ ਦਾਦਾ ਦਾਦੀ ਜਿਉਂਦੇ ਨੇ ਉਹ ਵੀ ਨਸੀਬਾਂ ਵਾਲੇ ਨੇ, ਮਾਂ ਬਾਪ ਜਿਉਂਦੇ ਨੇ, ਉਹਨਾਂ ਦਾ ਸਤਿਕਾਰ ਕਰੋ, ਮਾਂ ਬਾਪ ਦਾ ਸਤਿਕਾਰ ਕਰੋ। ਅਸੀਂ ਦੁਨੀਆ 'ਚ ਲੰਗਰ ਦੀ ਗੱਲ ਕਰਦੇ ਹਾਂ ਅਤੇ ਕਈ ਵਾਰੀ ਘਰ ਦੇ ਵਿੱਚ ਮਾਂ ਬਾਪ ਵੱਲ ਧਿਆਨ ਨਹੀਂ ਦਿੰਦੇ। ਮਾਂ ਬਾਪ ਦਾ ਸਤਿਕਾਰ ਕਰੋ। ਮੈਂ ਫਿਰ ਜਿਹੜਾ ਡੱਲੇਵਾਲ ਚੈਨਲ, ਇਹ ਨੌਜਵਾਨਾਂ ਦੀ ਜਿਹੜੀ ਸੇਵਾ, ਇਹਨਾਂ ਦੀ ਸੋਚ ਨੂੰ ਸਲੂਟ ਕਰਦਾ ਕਿ ਇਹ ਇਸੇ ਤਰ੍ਹਾਂ ਅੱਗੇ ਹੋ ਕੇ ਸੇਵਾ ਕਰਦੇ ਰਹਿਣ। ਤੁਸੀਂ ਇਹ ਦੇਖੋ ਵੀ ਅਸੀਂ ਇਹਨਾਂ ਨੂੰ ਇਹ ਵੀ ਕਿਹਾ ਵੀ ਥੋੜ੍ਹਾ ਅਸੀਂ ਕੁਝ ਤੇਲ ਵੀ ਪਾ ਦਈਏ ਤੁਹਾਡੇ ਸਕੂਟਰ 'ਚੋਂ, ਮੁੰਡੇ ਕਹਿੰਦੇ ਨਾ ਜੀ ਅਸੀਂ ਤਾਂ ਸੱਚ ਲੱਭੀ ਦਾ। ਮੈਂ ਤਾਂ ਹੈਰਾਨ ਆ, ਇਹਦਾ ਮਤਲਬ ਇਹ ਸੱਚੀ ਸੁੱਚੀ ਕਿਰਤ ਕਰਕੇ ਅਤੇ ਨਾਲ ਸੇਵਾ ਵਾਲੇ ਪਾਸੇ ਲੱਗਿਆ। ਮੈਂ ਤਾਂ ਇਹ ਦੋਨਾਂ ਬੱਚਿਆਂ ਨੂੰ ਵੀ ਸਲੂਟ ਕਰਦਾ, ਇਹਨਾਂ ਦੀ ਸੋਚ ਨੂੰ ਕਰਦਾ। ਸਾਡਾ ਕਾਕੂ ਚੌਧਰੀ ਉਹਨਾਂ ਨੂੰ ਨਾਲ ਲੈ ਕੇ ਸਾਰੇ ਪਾਸੇ ਜਾ ਰਹੇ ਨੇ। ਭੂਰੀ ਵਾਲੇ ਸੰਤਾਂ ਦੇ, ਸਵਾਮੀ ਗੰਗਾਨੰਦ ਜੀ ਦੇ ਜਿਹੜੇ ਸ਼ਿਸ਼ ਨੇ, ਜਿਹੜੇ ਉਹਨਾਂ ਨੇ ਪੁਰਾਣੇ ਸਮੇਂ ਦੇ ਵਿੱਚ ਅੱਜ ਤੋਂ ਪੰਜਾਹ ਸਾਲ ਪਹਿਲਾਂ, ਸੱਠ ਸਾਲ ਪਹਿਲਾਂ ਜਿਹੜਾ ਇੱਕ ਰਸਤਾ ਦਿਖਾਇਆ ਅਤੇ ਉਹਦਾ ਉਹ ਸਾਰਾ ਦੇਖ ਰਹੇ ਨੇ, ਉਹਦਾ ਮੈਂ ਸਮਝਦਾ ਬਹੁਤ ਵੱਡੀਆਂ ਗੱਲਾਂ ਨੇ ਅਤੇ ਇਹ ਸਾਨੂੰ ਇੱਕ ਸਿੱਖਿਆ ਦਿੰਦੇ ਨੇ, ਸਾਨੂੰ ਰਸਤਾ ਦਿਖਾਉਂਦੇ ਨੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਅਸੀਂ ਐਸੇ ਫੀਲਡ 'ਚ ਤੁਰੇ ਫਿਰਦੇ ਹਾਂ, ਜਿੰਨਾ ਮਰਜ਼ੀ ਬੋਲੀ ਚੱਲੀਏ, ਕਈ ਵਾਰੀ ਸੌਰੀ ਕਿਤੇ ਨਾ ਕਿਤੇ ਕੋਈ ਸ਼ਬਦ ਐਸੇ ਵੀ ਹੋ ਜਾਂਦੇ ਜਿਹੜੇ ਕਿਸੇ ਨੂੰ ਨਹੀਂ ਚੰਗੇ ਲੱਗਦੇ। ਮੈਂ ਮੁਆਫੀ ਚਾਹੁੰਦਾ। ਅਤੇ ਮੈਂ ਤਾਂ ਜਿਹੜੀਆਂ ਆਪਣੇ ਮੇਰੇ ਮਨ ਦੀਆਂ ਭਾਵਨਾਵਾਂ ਸੀ, ਮੈਂ ਉਹਨਾਂ ਨੂੰ ਦੱਸਣ ਦੀ, ਜ਼ਿਕਰ ਕਰਨ ਦੀ, ਤੁਹਾਡੇ ਤੱਕ ਪਹੁੰਚਾਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਜੈ ਬੰਦੀ ਛੋੜ।